ਕੈਨੇਡਾ ਨੇ ਇੱਕ ਖਾਸ ਖਬਰ ਹੈ ਜਿਸ ਦਾ ਐਲਾਨ ਕੀਤਾ ਹੈ। ਕੈਨੇਡਾ ਨੇ ਅਮਰੀਕਾ ਦੇ H one B ਵੀਜ਼ਾ ਧਾਰਕਾਂ ਲਈ ਵਰਕ ਪਰਮਿਟ ਦੇ ਨਿਯਮਾਂ ਦੇ ਵਿੱਚ ਢਿੱਲ ਦਿੱਤੀ ਗਈ ਹੈ। ਸੋ ਕੈਨੇਡੀਅਨ ਸਰਕਾਰ ਦੇ ਇਸ ਕਦਮ ਨੂੰ I T ਦਾ ਪ੍ਰਮੁੱਖ ਸਥਾਨ ਬਣਾਉਣ ਦੇ ਉਦੇਸ਼ ਵਜੋਂ ਦੇਖਿਆ ਜਾ ਰਿਹਾ ਪਿਆ। ਸੋ ਇਸ ਦੇ ਨਾਲ ਅਮਰੀਕੀ ਨਵਾ ਮੂਲ ਦੇ ਨਿਵਾਸੀ ਜੋ ਕਿ H one B ਵੀਜ਼ਾ ਧਾਰਕ ਨੇ, ਉਹਨਾਂ ਦੇ ਲਈ ਜੋ ਵਰਕ ਪਰਮਿਟ ਦੇ ਨਿਯਮ ਨੇ, ਉਹਨਾਂ ਦੇ ਵਿੱਚ ਵੱਡੀ ਢਿੱਲ ਹੈ ਜੋ ਦਿੱਤੀ ਗਈ ਹੈ। ਸੋ ਇਸ ਦਾ ਐਲਾਨ ਹੈ ਜੋ ਜਸਟਿਨ ਟਰੂਡੋ ਦੇ ਵੱਲੋਂ ਦਿੱਤਾ ਗਿਆ ਹੈ। ਇਸ ਦੇ ਨਾਲ ਜੇ ਭਾਰਤੀਆਂ ਦੀ ਗੱਲ ਕਰੀਏ ਤਾਂ ਭਾਰਤੀਆਂ ਦੇ ਲਈ ਵੀ ਚੰਗੀ ਖਬਰ ਹੈ, ਕਿਉਂਕਿ ਚੰਗੀ ਖਬਰ ਦੇ ਵਜੋਂ ਇਸ ਨੂੰ ਦੇਖਿਆ ਜਾ ਰਿਹਾ ਹੈ, ਕਿਉਂਕਿ H one B ਵੀਜ਼ਾ ਰੱਖਣ ਵਾਲੇ ਭਾਰਤੀ ਨੇ ਜੋ ਉਹਨਾਂ ਨੂੰ ਵਰਕ ਪਰਮਿਟ ਦੇ ਨਿਯਮਾਂ ਦੇ ਵਿੱਚ ਵੀ ਹੁਣ ਢਿੱਲ ਮਿਲੇਗੀ, ਵਰਕ ਪਰਮਿਟ ਦੇ ਨਿਯਮਾਂ ਦੇ ਵਿੱਚ ਵੀ ਉਹਨਾਂ ਨੂੰ ਫਾਇਦਾ ਮਿਲੇਗਾ। ਸੋ ਕੈਨੇਡਾ ਦੇ ਇਸ ਫੈਸਲੇ ਨੂੰ ਜੋ ਪੇਸ਼ੇਵਰ ਲੋਕ ਨੇ ਔਰ ਹੁਨਰਮੰਦ ਲੋਕ ਨੇ, ਖਾਸ ਤੌਰ ਤੇ ਜੋ ਕਿ I T ਦੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਲੋਕਾਂ ਦੇ ਜੋ ਕਹਿ ਸਕਦੇ ਹਾਂ ਕਿ ਕੰਮਕਾਰ ਹੈ ਹੁਣ ਸੌਖਾ ਹੋ ਜਾਵੇਗਾ। ਜਿਸ ਦੇ ਨਾਲ ਗੱਲ ਕਰੀਏ ਤਾਂ ਟੈਲੈਂਟ ਦੀ, ਤਾਂ ਗਲੋਬਲ ਟੈਲੈਂਟ ਪੂਲ ਵਿੱਚ ਆਪਣੀ ਪ੍ਰਤੀਯੋਗਿਤਾ ਨੂੰ ਬਰਕਰਾਰ ਰੱਖਣ ਦੇ ਲਈ ਕੈਨੇਡਾ ਦੀ ਵਚਨਬੱਧਤਾ ਨੂੰ ਵੀ ਇਹ ਚੀਜ਼ ਹੈ ਜੋ ਦਰਸਾਉਂਦੀ ਹੈ। ਸੋ ਗੱਲ ਕਰੀਏ ਜੇ ਇੱਕ ਪੁਆਇੰਟ ਦੋ ਪਰਸੈਂਟ ਦੀ ਜੀ ਡੀ ਪੀ ਵਿਕਾਸ ਦਰ ਦੇ ਨਾਲ ਕੈਨੇਡਾ I T ਜੋ ਪੇਸ਼ੇਵਰ ਲਈ ਬਹੁਤ ਸਾਰੇ ਮੌਕੇ ਹੈ ਜੋ ਪ੍ਰਦਾਨ ਕਰਦੀ ਹੈ। ਵਿੱਤੀ ਸਾਲ ਦੋ ਹਜ਼ਾਰ ਬਾਈ ਅਤੇ ਤੇਈ ਦੇ ਵਿੱਚ ਪੰਦਰਾਂ ਹਜ਼ਾਰ ਤੋਂ ਵੱਧ ਭਾਰਤੀ ਤਕਨੀਕੀ ਪੇਸ਼ੇਵਰ ਕੈਨੇਡਾ ਚਲੇ ਗਏ ਸੀ, ਜੋ ਕਿ ਤਕਨੀਕੀ ਪ੍ਰਤਿਭਾ ਦੇ ਲਈ ਇਸ ਵਿਸ਼ਵ ਵਿਆਪੀ ਕੇਂਦਰ ਵਜੋਂ ਦੇਸ਼ ਦੀ ਵੱਧ ਰਹੀ ਸਥਿਤੀ ਅਤੇ ਭਾਰਤੀ ਨਾਗਰਿਕਾਂ ਦੇ ਵਿੱਚ ਇਸ ਦੀ ਪ੍ਰਸਿੱਧੀ ਨੂੰ ਦਰਸਾਉਂਦੇ ਹਨ। ਸੋ ਜੋ H one B ਵੀਜ਼ਾ ਧਾਰਕ ਨੇ ਹੁਣ ਉਹਨਾਂ ਦੇ ਲਈ ਇੱਕ ਖਾਸ ਖਬਰ ਨੇ, ਉਹਨਾਂ ਦੇ ਲਈ ਇੱਕ ਵੱਡੀ ਖਬਰ ਹੈ, ਕਿਉਂਕਿ ਨਿਯਮਾਂ ਦੇ ਵਿੱਚ ਢਿੱਲ ਦੇ ਦਿੱਤੀ ਗਈ ਹੈ, ਨਿਯਮਾਂ ਦੇ ਵਿੱਚ ਜੋ ਲਾਭ ਨੇ ਦਿੱਤੇ ਗਏ ਨੇ। ਇਸ ਦੇ ਨਾਲ ਭਾਰਤੀ ਮੂਲ ਦੇ ਲੋਕ ਜਿਨ੍ਹਾਂ ਨੂੰ H one B ਵੀਜ਼ਾ ਮਿਲਿਆ ਹੋਇਆ ਵਾ, ਉਹਨਾਂ ਦੇ ਲਈ ਵੀ ਇਹ ਖਬਰ ਹੈ ਫਾਇਦੇਮੰਦ ਹੋਵੇਗੀ, ਲਾਹੇਵੰਦ ਹੋਵੇਗੀ। ਅਤੇ ਜੋ ਅਮਰੀਕੀ ਮੂਲ ਦੇ ਲੋਕ ਨੇ, ਅਮਰੀਕਾ ਦੇ ਨਿਵਾਸੀ ਲੋਕ ਨੇ ਜੋ ਕਿ H one B ਵੀਜ਼ਾ ਧਾਰਕ ਨੇ, ਉਹਨਾਂ ਨੂੰ ਵੀ ਇਸ ਦੇ ਨਾਲ ਬਹੁਤ ਫਾਇਦਾ ਵੈ ਜੋ ਮਿਲਦਾ ਹੋਇਆ ਦਿਖਾਈ ਦੇਵੇਗਾ। ਸੋ I T ਪੇਸ਼ੇਵਰਾਂ ਦੇ ਲਈ ਮਹੱਤਵਪੂਰਨ ਹੈ, ਕਿਉਂਕਿ ਉੱਥੇ ਜੋ ਕਹਿ ਸਕਦੇ ਹਾਂ ਕਿ ਸਥਿਰ ਰੁਜ਼ਗਾਰ ਦੇ ਮੌਕਿਆਂ ਦੇ ਨਾਲ ਨਾਲ ਨਵੇਂ ਬਾਜ਼ਾਰ ਦੇ ਵਿੱਚ ਵੀ ਹੁਨਰ ਦੀ ਲਾਭ ਹੈ ਜੋ ਉਠਾਉਣ ਦੇ ਲਈ ਅਕਸਰ ਲੋਕ ਹੈ ਜੋ I T ਦੇ ਨਾਲ ਸੰਬੰਧਿਤ ਉੱਥੇ ਜਾਂਦੇ ਰਹਿੰਦੇ ਨੇ। ਸੋ ਇਸ ਰਸਤੇ ਨੂੰ ਚੁਣਦੇ ਨੇ, ਖਾਸ ਤੌਰ ਤੇ ਜੋ ਮੌਜੂਦਾ ਅਮਰੀਕੀ ਇਮੀਗ੍ਰੇਸ਼ਨ ਮਾਹੌਲ ਦੇ ਵਿੱਚ ਪਾਬੰਦੀਆਂ ਵਾਲੀਆਂ ਨੀਤੀਆਂ ਜਾਂ ਅਨਿਸ਼ਚਿਤ ਨੌਕਰੀ ਦੀ ਸੁਰੱਖਿਆ ਤੋਂ ਪ੍ਰਭਾਵਿਤ ਲੋਕਾਂ ਦੇ ਲਈ ਇਹ ਇੱਕ ਫਾਇਦੇਮੰਦ ਚੀਜ਼ ਰਹਿਣ ਵਾਲੀ ਹੈ। ਸੋ H one B ਵੀਜ਼ਾ ਵੈ ਜੋ ਕਿ ਇਸ ਵਕਤ ਲਾਭ ਦਿੰਦਾ ਹੋਇਆ ਲੋਕਾਂ ਨੂੰ ਨਜ਼ਰ ਆ ਰਿਹਾ ਵੈ, ਔਰ ਭਾਰਤ ਦੇ ਨਾਲ ਨਾਲ ਅਮਰੀਕਾ ਦੇ ਜੋ ਲੋਕ ਨੇ ਜੋ ਕਿ ਇਸ ਵੀਜ਼ਾ ਨੂੰ ਧਾਰਨ ਕਰਦੇ ਨੇ, ਵੀਜ਼ਾ ਧਾਰਕ ਨੇ, ਉਹਨਾਂ ਦੇ ਲਈ ਇੱਕ ਇਹ ਖਾਸ ਖਬਰ ਦੇ ਵਜੋਂ ਦੇਖਿਆ ਜਾ ਰਿਹਾ ਹੈ।